ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹੋਰ ਠੀਕ ਠਾਕ ਹੈ ਜੀ? ਬਹੁਤ ਬਹੁਤ ਮੁਬਾਰਕਾਂ ਜੀ ਰੱਖੜੀਆਂ ਦੇ ਤਿਉਹਾਰ ਦਾ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਸਾਰੀਆਂ ਸਾਡੀਆਂ ਭੈਣਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰਹਿਣ ਬਾਈ ਸਾਰਿਆਂ ਦੇ ਘਰ ਪਰਿਵਾਰ ਜੀ। ਬਹੁਤ ਬਹੁਤ ਧੰਨਵਾਦ ਜੀ ਜਿਹੜੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਜੀ, ਵੀਡੀਓ ਨੂੰ ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਜੀ, ਤਹਿ ਦਿਲੋਂ ਧੰਨਵਾਦ ਜੀ। ਅੱਜ ਦਾ ਆਪਣਾ ਟੌਪਿਕ ਹੈ ਜੀ, ਖੁਰਾਕ ਬਣਾਉਣੀ ਦੱਸੂਗਾ ਜੀ ਆਪਾਂ ਅੱਜ, ਜਿਹੜੇ ਉਡਾਰੀਆਂ ਵਾਲੇ ਕਬੂਤਰਾਂ ਨੂੰ ਆਪਾਂ ਦੇ ਸਕਦੇ ਹਾਂ ਜੀ ਖੁਰਾਕ, ਜਿਹਦੇ ਨਾਲ ਕਬੂਤਰ ਦੇ ਵਿੱਚ ਐਨਰਜੀ, ਵੇਟ ਤੇ ਥੱਲਿਓਂ ਜਿਹੜੀ ਆਪਾਂ ਸਿੱਪ ਕਹਿ ਦਿੰਦੇ ਆ, ਸਿੱਪ ਲਾਲ ਹੋਊਗੀ ਜੀ। ਤੇ ਸਟਰੋਂਗ ਖੁਰਾਕ ਹੈ ਜੀ, ਪੂਰੀ ਐਨ ਵਧੀਆ ਖੁਰਾਕ ਹੈ। ਜਿਵੇਂ ਹੁਣ ਦੂਸਰਿਆਂ ਦਾ ਟਾਈਮ ਆ ਗਿਆ, ਆਪਾਂ ਜਿਹੜੇ ਦੂਸਰਿਆਂ ਬਾਜ਼ੀਆਂ ਛੱਡਣੇ ਨੇ ਉਹਨਾਂ ਨੂੰ ਦੇ ਸਕਦੇ ਹਾਂ ਜੀ ਖੁਰਾਕ ਇਹ। ਜਦੋਂ ਕਹਿਰ ਦੀਆਂ ਬਾਜ਼ੀਆਂ ਛੱਡਣੀਆਂ ਜੀ, ਉਦੋਂ ਵੀ ਦੇ ਸਕਦੇ ਹਾਂ ਜੀ, ਕਿਉਂਕਿ ਹੁਣ ਦੂਸਰਿਆਂ ਦਾ ਟਾਈਮ ਹੈ ਜੀ। ਆਪਾਂ ਤਾਂ ਇਹ ਚੀਜ਼ ਪਾਉਣ ਲੱਗੇ ਆ ਵੀ ਜਿਹੜੇ ਭਰਾ ਦੂਸਰਿਆਂ ਦੀ ਤਿਆਰੀ ਕਰਦੇ ਆ, ਆਪਣੇ ਨਵੇਂ ਮੁੰਡੇ ਆ ਜੀ, ਚਲੋ ਪੁਰਾਣਿਆਂ ਨੂੰ ਤਾਂ ਪਤਾ ਹੀ ਹੈ, ਜਿਹੜੇ ਨਵੇਂ ਮੁੰਡੇ ਨੇ ਉਹਨਾਂ ਲਈ ਇਹ ਬਹੁਤ ਵਧੀਆ ਖੁਰਾਕ ਹੈ ਜੀ। ਕੰਮ ਆਉਣ ਵਾਲੀ ਚੀਜ਼ ਹੈ ਤੁਹਾਡੀ। ਬਣਾਉਣੀ ਤੁਸੀਂ ਹੈ, ਪੈਸੇ ਤੁਸੀਂ ਖਰਚਣੇ ਆ ਜੀ। ਡੋਜ਼ ਆਪਾਂ ਤੁਹਾਨੂੰ ਦੱਸ ਦੇਣੀ ਆ, ਠੀਕ ਹੈ ਜੀ। ਜਿਹੜੀ ਜਿਹੜੀ ਚੀਜ਼ ਆਪਾਂ ਵਰਤਦੇ ਆ, ਆਪਾਂ ਨਾ ਉਹ ਚੀਜ਼ਾਂ ਤੁਹਾਨੂੰ ਦੱਸ ਦੇਣੀਆਂ। ਖੁਰਾਕ ਤੁਸੀਂ ਆਪਣੇ ਤਰੀਕੇ ਨਾਲ ਤਿਆਰ ਕਰ ਲਿਓ, ਕਿੰਨੇ ਕਬੂਤਰ ਤੁਹਾਡੇ ਕੋਲ ਹੈਗੇ ਨੇ, 5, 10, 15, ਉਹਦੇ ਹਿਸਾਬ ਨਾਲ ਆਪਣੀ ਖੁਰਾਕ ਤਿਆਰ ਕਰ ਲਿਓ। ਇੱਕ ਮੈਂ ਤੁਹਾਨੂੰ ਡੋਜ਼ ਦੱਸ ਦੇਣੀ ਹੈ ਜੀ। ਜੇ ਤੁਸੀਂ ਉਸ ਤੋਂ ਘੱਟ ਬਣਾਉਣੇ ਆ, ਜਿਵੇਂ ਇੱਕ ਸਮਾਨ ਕਿਲੋ ਦੱਸਿਆ ਵਾ, ਉਹਨੂੰ ਅੱਧਾ ਕਿਲੋ ਕਰ ਲਓ, ਜਿਹੜਾ ਪਾਈਆ ਦੱਸਿਆ ਵਾ ਉਹਨੂੰ 150 ਗ੍ਰਾਮ ਕਰ ਲਓ। ਐਦਾਂ ਕਰਕੇ ਤੁਸੀਂ ਘੱਟ ਵੀ ਬਣਾ ਸਕਦੇ ਆ ਜੀ। ਜਿਹੜੇ ਭਰਾਵਾਂ ਕੋਲ ਗੁੰਜਾਇਸ਼ ਹੈ ਉਹ ਵੱਧ ਬਣਾ ਲਿਓ, ਜਿਹੜਾ ਕੋਲ ਗੁੰਜਾਇਸ਼ ਘੱਟ ਹੈ ਤੇ ਉਹ ਘੱਟ ਬਣਾ ਲਿਓ ਜੀ। ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਕਬੂਤਰ ਥੱਲਿਓਂ ਰਾਜੀ ਰਹਿਣਗੇ ਪੂਰੇ ਜੀ, ਥੱਲਿਓਂ ਗੁਲਾਬੀ ਰਹਿਣਗੇ, ਜਾਨ ਰਹੂਗੀ ਕਬੂਤਰਾਂ ਦੇ ਵਿੱਚ ਪੂਰੀ। ਨੋਟ ਕਰ ਲਿਓ ਜੀ। 1 ਕਿਲੋ ਬਦਾਮ ਜੀ, ਪਾਈਆ ਪਿਸਤਾ 250 ਗ੍ਰਾਮ, 250 ਗ੍ਰਾਮ ਇਹ ਕਾਜੂ ਲੈਣੇ ਆ ਜੀ ਆਪਾਂ ਨੇ, ਚਾਰੇ ਮਗਜ ਲੈਣੇ ਆ ਜੀ ਅੱਧਾ ਕਿਲੋ, ਭੁੱਜੇ ਹੋਏ ਛੋਲੇ ਲੈਣੇ ਆ ਜੀ, ਜਿਹਨਾਂ ਨੂੰ ਆਪਾਂ ਭੁੰਨੇ ਹੋਏ ਛੋਲੇ ਕਹਿੰਦੇ ਆ, ਜਿਹੜੇ ਆਮ ਮਿਲੇ ਜਾਂਦੇ ਜੀ, ਰੇਹੜੀਆਂ ਰੂੜੀਆਂ ਤੋਂ ਮਿਲ ਜਾਂਦੇ ਜੀ ਉਹ। ਤੇ 400 ਗ੍ਰਾਮ ਲੈਣੀ ਹੈ ਜੀ ਦਾਖਾਂ। ਦਾਖਾਂ ਬਲੱਡ ਬਲੂਡ ਬਣਾਉਂਦੀਆਂ ਜੀ, ਕਬੂਤਰ ਦੇ ਅੰਦਰ ਊਰਜਾ ਦਿੰਦੀਆਂ ਜੀ, ਬਹੁਤ ਵਧੀਆ ਰਿਜ਼ਲਟ ਹੈ ਜੀ। ਕਬੂਤਰ ਨੂੰ ਥੱਲਿਓਂ ਲਾਲ ਕਰਨ ਲਈ, ਥੱਲਿਓਂ ਗੁਲਾਬੀ ਕਰਨ ਲਈ ਕਬੂਤਰ ਨੂੰ ਦਾਖ ਹੈ ਜਿਹੜੀ ਸਭ ਤੋਂ ਬੈਸਟ ਹੈ ਜੀ ਉਹ।
ਇਹਦੇ ਵਿੱਚ ਆਪਾਂ ਨੇ ਪਾਉਣਾ ਹੈ ਜੀ, ਸਾਰੀਆਂ ਚੀਜ਼ਾਂ ਪੀਹ ਲੈਣੀਆਂ ਆਪਾਂ ਨੇ, ਕੁੱਟ ਲੈਣੀਆਂ। ਇਹਦੇ 'ਚ ਪਾਉਣੀ ਆਪਾਂ ਨੇ ਜੀ 20 ਗ੍ਰਾਮ ਕਾਲੀਆਂ ਮਿਰਚਾਂ ਪਾਊਡਰ ਕਰਕੇ ਤੇ 20 ਗ੍ਰਾਮ ਪਾਉਣੀ ਹੈ ਜੀ ਸੌਂਫ, ਉਹ ਵੀ ਪਾਊਡਰ ਕਰਕੇ ਪਾਉਣੀ ਹੈ ਜੀ। ਤੇ 100 ਗ੍ਰਾਮ ਪਾਉਣੀ ਹੈ ਜੀ ਚਿੱਟੀ ਖਸਖਸ। ਚਿੱਟੀ ਖਸਖਸ ਲੈਣੀ ਹੈ ਜੀ ਆਪਾਂ ਨੇ, ਸਫੇਦ ਆਮ ਮਿਲ ਜਾਂਦੀ ਪੰਸਾਰ ਦੀ ਦੁਕਾਨ ਤੋਂ। ਸਾਰੀਆਂ ਚੀਜ਼ਾਂ ਆਪਾਂ ਪਾਊਡਰ ਕਰਕੇ ਪਾਉਣੀਆਂ ਜੀ, ਠੀਕ ਹੈ ਜੀ। ਤੇ ਤਪਾਸੀਰ ਪਾਉਣੀ ਹੈ ਜੀ 1 ਤੋਲਾ ਪਾਊਡਰ ਕਰਕੇ, ਵਧੀਆ ਤਪਾਸੀਰ ਪਾਇਓ, ਕਿਉਂਕਿ ਬਾਈ ਇਹ ਦੋ ਤਿੰਨ ਚੀਜ਼ਾਂ ਠੰਡੀਆਂ ਆਪਾਂ ਤਾਂ ਦੱਸੀਆਂ ਵਿੱਚ, ਜਿਹੜੀ ਉੱਪਰਲੀ ਖੁਰਾਕ ਹੈ ਉਹ ਹੈਗੀ ਗਰਮ, ਜਿਹੜੀਆਂ ਕਾਲੀਆਂ ਮਿਰਚਾਂ ਇਹ ਹੈਗੀਆਂ ਬੈ ਕੱਢਣ ਨੂੰ ਬਾਡੀ ਦੀ, ਜਿਹੜੀ ਸੌਂਫ ਹੈ ਇਹ ਹੁੰਦੀ ਹੈ ਹਾਜ਼ਮੇਦਾਰ ਜੀ ਤੇ ਠੰਡੀ ਹੁੰਦੀ ਹੈ ਜੀ। ਤੇ ਤਪਾਸੀਰ ਦਾ ਵੀ ਇਹੀ ਕੰਮ ਹੈ ਜੀ। ਜਿਹੜੀ ਚਿੱਟੀ ਖਸਖਸ ਹੈ ਇਹ ਵੀ ਠੰਡੀ ਹੁੰਦੀ ਹੈ ਜੀ, ਤਾਕਤਵਰ ਹੁੰਦੀ ਹੈ। ਇਹ ਤਾਂ ਹੋ ਗਿਆ ਜੀ ਆਪਣਾ ਉੱਪਰਲਾ ਸਮਾਨ ਜੀ, ਜਿਵੇਂ ਬਦਾਮ ਹੋ ਗਏ ਉਹ ਅਲੱਗ ਹੋ ਗਏ ਜੀ, ਕਾਲੀਆਂ ਮਿਰਚਾਂ, ਸੌਂਫ, ਖਸਖਸ ਇਹ ਅਲੱਗ ਹੋ ਗਈਆਂ। ਤੇ ਹੁਣ ਮੈਂ ਤੁਹਾਨੂੰ ਦੱਸਦਾ ਇਹਦੇ ਵਿੱਚ ਭਸਮਾਂ ਕਿਹੜੀਆਂ ਕਿਹੜੀਆਂ ਪਾਉਣੀਆਂ ਜੀ। ਭਸਮਾਂ ਦੀ ਤੁਹਾਡੀ ਆਪਦੀ ਹਿੰਮਤ ਹੈ, ਜਿੰਨੀਆਂ ਵੱਧ ਪਾ ਲੂੰਗੇ ਤੁਸੀਂ, ਜਿੰਨਾ ਵੱਧ ਪਾਉਂਗੇ, ਜਿਵੇਂ ਕਹਿੰਦੇ ਨੇ ਗੁੜ ਜਿੰਨਾ ਪਾਉਂਗੇ ਓਨਾ ਮਿੱਠਾ ਹੋਣਾ ਹੈ ਜੀ। ਤੁਹਾਡਾ ਬਈ ਜਿੰਨਾ ਕੁ ਬਜਟ ਹੈ, ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਕਰ ਲਿਓ, ਕਿਉਂਕਿ ਜਿਹੜੀਆਂ ਭਸਮਾਂ ਏ, ਇਹ ਓਨੀਆਂ ਮਹਿੰਗੀਆਂ ਥੋੜ੍ਹੀਆਂ ਜਿਹੀਆਂ, ਸਾਰੇ ਵੀਰ ਸਮਝਦਾਰ ਆ ਜੀ। ਭਸਮਾਂ ਦਾ ਜਿਹੜਾ ਰਿਜ਼ਲਟ ਆ, ਰਿਜ਼ਲਟ ਬਾਹਲਾ ਤਕੜਾ ਹੁੰਦਾ ਹੈ ਜੀ। ਦਿਨ ਚ ਭਲਵਾਨ ਨਹੀਂ ਤਿਆਰ ਹੁੰਦਾ ਜੀ। ਆਪਾਂ ਕੀ ਕਰਦੇ, ਆਪਾਂ ਕਹਿੰਦੇ ਵੀ ਆਪਾਂ ਵੀ ਕਬੂਤਰ ਨੂੰ ਭਸਮ ਦੇ ਦਿਓ, ਕਬੂਤਰ ਤਕੜਾ ਹੋ ਜੂ। ਉਹ ਤਕੜਾ ਹੁੰਦਾ ਜੀ ਇੱਕ ਦਿਨ ਜਾਂ ਦੋ ਦਿਨ ਚ ਨਹੀਂ, ਰੈਗੂਲਰ ਥੋੜ੍ਹੀ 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 ਰੋਜ਼ ਦਿਓ ਜੀ ਉਹਨੂੰ, ਤੇ ਉਹਦੇ ਨਾਲ ਫਿਰ ਭਲਵਾਨ ਤਿਆਰ ਹੁੰਦਾ ਜੀ, ਉਹਦੇ ਨਾਲ ਹੀ ਆਪਣਾ ਕਬੂਤਰ ਤਿਆਰ ਹੁੰਦਾ ਜੀ। ਵਧੀਆ ਤਰੀਕੇ ਨਾਲ ਆਪਾਂ ਡਾਈਟ ਨੂੰ ਫੋਲੋ ਕਰਾਈਏ ਕਬੂਤਰਾਂ ਦੀਆਂ ਨੂੰ, ਵਧੀਆ ਤਰੀਕੇ ਨਾਲ ਡਾਈਟ ਦਈਏ ਤੇ ਕਬੂਤਰ ਵਧੀਆ ਤਰੀਕੇ ਨਾਲ ਤਿਆਰ ਹੁੰਦਾ ਜੀ। ਫਿਰ ਹੁਣ ਇਹਦੇ ਚ ਆਪਾਂ ਨੇ ਜਿਹੜੀਆਂ ਭਸਮਾਂ ਪਾਉਣੀਆਂ ਜੀ, ਉਹ ਸੁਣ ਲਓ। ਮੋਤੀ ਪਿਸਤੀ ਪਾਉਣੀ ਹੈ ਜੀ 5 ਗ੍ਰਾਮ ਜੀ, ਪਰਵਾਲ ਪਿਸਤੀ ਪਾਉਣੀ ਹੈ ਜੀ 2 ਗ੍ਰਾਮ, ਕੇਸਰ ਦੀਆਂ ਡੱਬੀਆਂ ਪਾਉਣੀਆਂ ਜੀ ਦੋ, ਚਾਂਦੀ ਦੇ ਵਰਕ ਪਾਉਣੇ ਆ ਜੀ 30 ਪੀਸ, ਬੰਗ ਭਸਮ ਪਾਉਣੀ ਹੈ ਜੀ 2 ਗ੍ਰਾਮ। ਹੁਣ ਜਿਹੜੀਆਂ ਥੱਲੜੀਆਂ ਚੀਜ਼ਾਂ ਐ, ਸਿਰਫ ਇੱਕ ਬੰਗ ਭਸਮ ਹੈ, ਇਹ ਸਸਤੀ ਆਉਂਦੀ ਹੈ, ਬਾਕੀ ਇਹ ਸਾਰੀਆਂ ਚੀਜ਼ਾਂ ਮਹਿੰਗੀਆਂ ਨੇ। ਇਹ ਤੁਹਾਡੀ ਆਪਦੀ ਹਿੰਮਤ ਹੈ, ਮੇਰਾ ਫਰਜ਼ ਹੈ ਦੱਸਣਾ, ਪਾਉਣੀਆਂ ਨਹੀਂ ਪਾਉਣੀਆਂ, ਸਿੰਪਲ ਤਰੀਕੇ ਨਾਲ ਖੁਰਾਕ ਤਿਆਰ ਕਰਨੀ ਹੈ, ਉਹ ਸਿੰਪਲ ਤਰੀਕੇ ਨਾਲ ਕਰ ਲਓ, ਪਰ ਮਤਲਬ ਇਹ ਭਸਮਾਂ ਪਾਉਣੀਆਂ ਜ਼ਰੂਰੀ ਹੈ ਜੀ ਖੁਰਾਕ ਦੇ ਵਿੱਚ। ਹੁਣ ਖੁਰਾਕ ਤਿਆਰ ਕਿਵੇਂ ਕਰਨੀ ਹੈ ਜੀ, ਇਹ ਸੁਣ ਲਓ। ਆਪਾਂ ਨੇ ਸਾਰੀਆਂ ਚੀਜ਼ਾਂ ਕੁੱਟ ਲੈਣੀਆਂ ਜੀ, ਸਾਰੀਆਂ ਚੀਜ਼ਾਂ ਕੁੱਟ ਕੇ ਜੀ ਪਾਊਡਰ ਤਿਆਰ ਕਰ ਲੈਣਾ ਇਹਨਾਂ ਦਾ।
ਪਾਊਡਰ ਤਿਆਰ ਕਰਕੇ ਜਿਹੜੀਆਂ ਦਾਖਾਂ ਨੇ ਜੀ, ਦਾਖਾਂ ਜੇ ਆਪਾਂ ਏਦਾਂ ਕੁੱਟਣ ਲੱਗੇ, ਉਹ ਕੁੱਟ ਨਹੀਂ ਹੁੰਦੀਆਂ। ਤੁਹਾਨੂੰ ਸਭ ਤੋਂ ਸੌਖਾ ਤਰੀਕਾ ਦੱਸਦਾ, ਆਪਾਂ ਨੇ ਕੀ ਕਰਨਾ, ਦਾਖਾਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਲੈਣੀਆਂ ਜੀ, ਮਿਕਸੀ ਕਹਿੰਦੇ ਜਿਹਨੂੰ ਆਪਾਂ, ਮਿਕਸੀ 'ਚ ਪਾ ਕੇ ਸਾਰੀਆਂ ਇਕੱਠੀਆਂ, ਉਹਦੇ ਵਿੱਚ ਲੋੜ ਅਨੁਸਾਰ ਪਾਣੀ ਪਾ ਲਿਓ, ਜਿੰਨਾ ਕੁ ਵੀ ਪੈਂਦਾ ਹੋਇਆ, ਵੀ ਥੋੜ੍ਹਾ ਜਿਹਾ ਹਲਕਾ ਜਿਹਾ ਲੇਪ ਬਣ ਜਾਵੇ ਉਹਦਾ। ਜਦੋਂ ਉਹ ਚੰਗੀ ਤਰ੍ਹਾਂ ਗ੍ਰਾਈਂਡ ਹੋ ਗਿਆ ਜੀ, ਸਾਰਾ ਸਮਾਨ ਲੈ ਕੇ, ਜਿਹੜਾ ਸਮਾਨ ਆਪਾਂ ਨੇ ਕੁੱਟਿਆ ਵਾ ਜੀ, ਜਿਹੜੀਆਂ ਆਪਣੀਆਂ ਦਾਖਾਂ ਇਹਦਾ ਗ੍ਰਾਈਂਡ ਬਣਾਇਆ ਆਪਾਂ ਨੇ, ਇਹਨੂੰ ਗ੍ਰਾਈਂਡ ਕਰਿਆ ਜੀ, ਸਾਰੀਆਂ ਮਿਕਸ ਕਰਕੇ ਉਹਨੂੰ ਚੰਗੀ ਤਰ੍ਹਾਂ ਏਦਾਂ ਦੱਬਦੇ ਰਹੋ, ਜਿਵੇਂ ਪੇੜੇ ਵੱਟਦੇ ਹੁੰਦੇ ਆ ਜੀ। ਇੱਕ ਜਾਨ ਹੋ ਜਾਣਾ, ਵਿੱਚੇ ਪਾ ਲੈਣੀ ਆ ਭਸਮ ਆਪਾਂ ਨੇ। ਜਦੋਂ ਇਹ ਸਾਰਾ ਸਮਾਨ ਤਿਆਰ ਹੋ ਗਿਆ ਜੀ, ਜਾਂ ਤਾਂ ਇਹਨਾਂ ਦੀਆਂ ਗੋਲੀਆਂ ਬਣਾ ਕੇ ਰੱਖ ਲਓ ਜਾਂ ਐਡੇ ਐਡੇ ਪਿੰਨੇ ਬਣਾ ਕੇ ਰੱਖ ਲਓ, ਠੀਕ ਹੈ। ਤਿੰਨ ਜਾਂ ਚਾਰ ਬਦਾਮ ਜਿੱਡਾ ਪੇੜਾ ਬਣਾ ਕੇ ਜੀ ਆਪਾਂ ਨੇ ਕਬੂਤਰ ਨੂੰ, ਉਡਾਉਣ ਵਾਲੇ ਨੂੰ ਦੇਣਾ, ਕਬੂਤਰ ਹੈ ਜਾਂ ਕਬੂਤਰੀ ਹੈ ਜਾਂ ਬੱਚਾ ਹੈ। ਤੁਹਾਨੂੰ 5-10 ਦਿਨਾਂ ਦੇ ਵਿੱਚ ਰਿਜ਼ਲਟ ਮਿਲ ਜੂਗਾ ਜੀ, ਐਡਾ ਤਕੜਾ ਰਿਜ਼ਲਟ ਹੈ। ਤੁਹਾਡੇ ਕਬੂਤਰ ਉਡਾਰ ਵੀ ਵਧਾਉਣਗੇ, ਥੱਲਿਓਂ ਸਿੱਪ ਵੀ ਨਹੀਂ ਕੱਢਣਗੇ ਜੀ, ਤੇ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਊਗੀ। ਹਾਂਜੀ, ਇਹ ਜਿਹੜਾ ਆਪਾਂ ਨੇ ਸਮਾਨ ਦੇਣਾ ਏ, ਜਦੋਂ ਕਬੂਤਰ ਨੇ ਖੁਰਾਕ ਖਾ ਲਈ, ਦਾਣਾ ਪਾਣੀ ਖਾ ਲਿਆ, ਉਹ ਤੋਂ ਬਾਅਦ ਲੋੜ ਅਨੁਸਾਰ ਦੇਣਾ ਜੀ। ਏਦਾਂ ਨਾ ਹੋਵੇ ਵੀ ਆਪਾਂ ਇਹਨਾਂ ਦਾ ਪੋਟਾ ਹੀ ਇਹ ਖੁਰਾਕ ਦੇ ਨਾਲ ਭਰ ਦਈਏ। ਆਪਾਂ ਨੇ ਇਹ ਖੁਰਾਕ ਉਦੋਂ ਦੇਣੀ ਜਦੋਂ ਕਬੂਤਰ ਨੂੰ ਆਪਾਂ ਨੇ ਬਦਾਮ ਪਾਤੇ ਜਾਂ ਦਾਣੇ ਪਾਤੇ, ਠੀਕ ਹੈ ਜੀ। ਜਿਹੜੀ ਮਾੜੀ ਮੋਟੀ ਭੁੱਖ ਰਹਿ ਜਾਂਦੀ ਕਬੂਤਰ ਦੀ, ਆਪਾਂ ਦਾਣੇ ਵੀ ਉਹ ਹਿਸਾਬ ਨਾਲ ਪਾਈਏ ਵੀ ਕਬੂਤਰ ਜ਼ਿਆਦਾ ਨਾ ਰੱਜੇ। ਆਪਾਂ ਨੂੰ ਪਤਾ ਵੀ ਖੁਰਾਕ ਦੇਣੀ ਆਪਾਂ ਨੇ, ਦਾਣੇ ਜਾਂ ਬਦਾਮ, ਤੇ ਉੱਤੋਂ ਦੀ ਖੁਰਾਕ ਦੇਣੀ ਹੈ ਜੀ। ਇਹ ਖੁਰਾਕ ਦੇ ਕੇ ਕੋਈ ਤੁਹਾਨੂੰ ਪਾਣੀ ਦੇਣ ਦੀ ਲੋੜ ਨਹੀਂ, ਕੋਈ ਕੁਝ ਕਰਨ ਦੀ ਲੋੜ ਨਹੀਂ ਜੀ। ਤੁਹਾਡਾ ਕਬੂਤਰ ਪੋਟਾ ਵੀ ਚਲਾ ਕੇ ਰੱਖੂਗਾ, ਪੇਟੀ ਵੀ ਚਲਾ ਕੇ ਰੱਖੂਗਾ ਤੇ ਤੰਦਰੁਸਤ ਰਹੂਗਾ ਜੀ। ਗੌਰ ਕਰਿਓ ਆਪਣੀ ਗੱਲ ਤੇ ਜੀ। ਤੇ ਮਿਲਦੇ ਆਂ ਜੀ, ਮਿਲਦੇ ਆਂ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ। ਜਦ ਤੱਕ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।